ਵੱਲੋਂ ਸਰਚ ਚੱਲਦੀ ਪਈ ਹੈ। ਪਿੰਡ ਪੁਰੀਆਂ ਦੇ ਵਿੱਚ ਤਸਵੀਰ ਦੇਖ ਲਵੋ ਕਿ ਪਿੰਡ ਪੁਰੀਆਂ ਦੇ ਵੱਖ-ਵੱਖ ਇਲਾਕੇ ਦੇ ਵਿੱਚ ਸਰਚ ਚੱਲਦੀ ਪਈ, ਵੱਖੋ-ਵੱਖ ਘਰਾਂ ਦੇ ਵਿੱਚ ਸਰਚ ਚੱਲਦੀ। ਪੁਲਿਸ ਜੋ ਹੈ ਉਹ ਪਿੰਡ ਵਾਲਿਆਂ ਨਾਲ ਵੀ ਗੱਲਬਾਤ ਕਰਦੇ ਪਏ ਆ। SSP ਬਟਾਲਾ ਜਿਹੜੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ DSP Fatehgarh ਚੂੜੀਆਂ ਤੋਂ ਇਲਾਵਾ ਹੋਰ ਵੀ ਪੁਲਿਸ ਅਧਿਕਾਰੀ ਪਹੁੰਚੇ ਨੇ। SSP ਸਾਹਿਬ, ਅੱਜ ਕਿਸ ਤਰੀਕੇ ਨਾਲ ਸਰਚ ਚੱਲਦੀ ਪਈ, ਕਿੰਨੀ ਜਗ੍ਹਾ ਤੇ ਸਰਚ ਚੱਲਦੀ ਪਈ?
ਅੱਜ ਦੇਖੀਏ ਜੀ, ਬਟਾਲੇ ਦੇ ਵਿੱਚ ਸਾਰੇ ਹੀ ਜੋ 13 ਪੁਲਿਸ ਸਟੇਸ਼ਨਸ ਹੈਗੇ ਆ, ਹਰੇਕ ਪੁਲਿਸ ਸਟੇਸ਼ਨ ਦੇ ਲਿਮਿਟ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜੋ ਹੈਗਾ ਅੱਜ ਦਾ ਸਰਚ ਆਪਰੇਸ਼ਨ ਜੋ ਹੈਗਾ ਉਹ ਚੱਲ ਰਹੀ ਹੈਗੀ ਹੈ। ਉਸ ਅੱਜ ਜੋ ਅਸੀਂ ਇੱਥੇ ਜਿੱਥੇ ਖੜੇ ਆ, ਇਹ ਆਪਣੀ ਥਾਣਾ ਸਦਰ ਦੀ ਏਰੀਆ ਹੈ, ਇਲਾਕਾ ਹੈਗਾ, ਪਿੰਡ ਜੋ ਹੈਗਾ ਪੁਰੀਆ, ਉਸ ਏਰੀਆ ਦੇ ਵਿੱਚ ਅਸੀਂ ਖੜੇ ਹਾਂ ਜੀ।
ਕਿਹਦੇ ਘਰ ਸਰਚ ਕੀਤੀ ਗਈ, ਕੀ ਕੀ ਮਿਲਿਆ?
ਨਹੀਂ, ਦੇਖੀਏ ਜੀ, ਮੈਂ ਨਾਂ ਤੋਂ ਨਹੀਂ ਦੱਸਾਂਗੀ ਹਾਲੇ। ਇੱਕ ਜੋ ਸਾਡੇ ਕੋਲ ਇਨਫੋਰਮੇਸ਼ਨ ਸੀਗਾ ਕਿ ਜਿਹਦੇ ਤੇ ਆਲਰੇਡੀ ਚਾਰ ਜੋ ਹੈਗਾ NDPS ਦੇ ਪਰਚੇ ਸੀ, ਉੱਥੇ ਦੀ ਇਨਫੋਰਮੇਸ਼ਨ ਸੀਗਾ ਕਿ ਇੱਥੇ ਹੋ ਸਕਦਾ ਹੈ ਕਿ ਇੱਥੇ ਕੁਝ ਨਸ਼ੀਲਾ ਪਦਾਰਥ ਜੋ ਹੈਗਾ ਉਹ ਮਿਲ ਸਕਦੀ ਹੈਗੀ। ਉਹਦੇ ਸਰਚ ਦੇ ਦੌਰਾਨ ਉਹਨਾਂ ਨੂੰ ਉੱਥੇ ਕੁਝ ਮਿਲੇ ਵੀ ਹੈਗੇ ਆ, ਸਿਰਿੰਜਸ ਹੈਗੇ ਆ, ਕੁਝ ਯੂਜ਼ਡ ਹੈ, ਕੁਝ ਅਨਯੂਜ਼ਡ ਹੈ ਔਰ ਕੁਝ ਜੋ ਪੈਸੇ ਹੈਗੇ ਆ ਜਿਨ੍ਹਾਂ ਦੇ ਇਹ ਦੱਸ ਨਹੀਂ ਸਕੇ ਜੋ ਉਹਦਾ ਮੇਨ ਇਨਕਮ ਸੋਰਸ ਕੀ ਹੈਗਾ, ਉਹ ਹਾਲੇ ਤੱਕ ਰਿਕਵਰ ਹੋਏ ਨੇ, ਲੇਕਿਨ ਉਹਨਾਂ ਨੂੰ ਪ੍ਰੋਪਰਲੀ ਵੈਰੀਫਾਈ ਕੀਤਾ ਜਾਊਗਾ। ਇੱਕ ਵਾਰੀ ਵੈਰੀਫਾਈ ਹੋਣ ਤੋਂ ਬਾਅਦ ਫਿਰ ਅੱਗੇ ਦੀ ਕਾਨੂੰਨੀ ਕਾਰਵਾਈ ਜੋ ਕੀਤੀ ਜਾਊਗੀ।
ਪਿੰਡ ਪੁਰੀਆਂ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਸਰਚ ਚੱਲਦੀ ਪਈ ਪੁਲਿਸ ਜ਼ਿਲ੍ਹਾ ਬਟਾਲਾ 'ਚ?
ਤੇ ਪੁਲਿਸ ਜ਼ਿਲ੍ਹਾ ਬਟਾਲਾ ਦੇ ਵਿੱਚ ਦੇਖੀਏ ਜੀ, ਆਪਣੇ ਜੋ ਸਿਵਲ ਲਾਈਨ ਏਰੀਆ ਹੈ, ਸਿਟੀ ਏਰੀਆ ਹੈ, ਜਿੱਥੇ ਸਾਡੇ ਕੋਲ ਜੋ ਹੌਟਸਪੌਟ ਏਰੀਆ ਜੀ, ਜਿੱਥੇ ਸਭ ਤੋਂ ਜ਼ਿਆਦਾ ਜੋ NDPS ਦੇ ਪਰਚੇ ਹੈਗੇ ਆ, ਜਿਵੇਂ ਮਾਨਨਗਰ ਹੋ ਗਿਆ, ਜਿਵੇਂ ਗਾਂਧੀ ਕੈਂਪ ਹੈਗੇ ਆ, ਉਸ ਏਰੀਆ 'ਚ ਚੱਲ ਰਹੀ ਹੈਗੀ ਹੈ। ਆਪਣੇ ਜੋ ਡੇਰਾ ਬਾਬਾ ਨਾਨਕ ਏਰੀਆ ਹੈ, ਵਹਾਂ ਪਰ ਤਲਵੰਡੀ ਰਾਮਾ ਪਿੰਡ ਹੈ, ਮਤਲਬ ਇਸ ਤਰੀਕੇ ਦਾ ਜੋ ਹਰੇਕ ਥਾਣੇ ਲਿਮਿਟ ਦੇ ਵਿੱਚ ਕੁਝ ਪਿੰਡ ਇੱਦਾਂ ਦੀ ਹੈਗੇ ਜਿੱਥੇ ਸਭ ਤੋਂ ਜ਼ਿਆਦਾ ਸਾਡੇ ਕੋਲ ਜੋ ਸ਼ਿਕਾਇਤ ਵੀ ਆਉਂਦੇ ਨੇ ਔਰ ਉੱਥੋਂ ਦੀ ਜੋ ਪਰਚੇ ਵੀ ਬਹੁਤ ਜ਼ਿਆਦਾ ਹੁੰਦੇ ਉੱਥੋਂ ਦੀ ਜੋ ਹੋ ਅਸਰ ਬਹੁਤ ਮੈਂ ਮੰਨਦੀ ਹਾਂ ਕਿ ਜੀ ਇਹਦਾ ਬਹੁਤ ਪੋਜ਼ੀਟਿਵ ਅਸਰ ਜਾਂਦੀ ਹੈ।
ਅਸਰ ਕੀ ਹੁੰਦਾ SSP ਸਾਹਿਬ?
ਜਿਵੇਂ ਮੈਂ ਇੱਥੇ ਆਈ ਹਾਂ, ਇਹਨਾਂ ਕਿਸੇ ਦੇ ਸਰਪੰਚ ਸਾਹਿਬ ਦੇ ਨਾਲ ਮੇਰੀ ਗੱਲਬਾਤ ਹੋ ਜਾਂਦੀ ਹੈ ਜਾਂ ਜਿੱਥੇ ਇੱਥੇ ਲੋਕੀ ਉਹਨਾਂ ਨਾਲ ਗੱਲਬਾਤ ਹੋ ਜਾਂਦੀ ਹੈ। ਉਹ ਕੋਈ ਮਤਲਬ ਮੰਨ ਲੀਜੀਏ ਕੋਈ ਇਨਫੋਰਮੇਸ਼ਨ ਸ਼ੇਅਰ ਕਰਦਾ ਹੈ, ਕੋਈ ਹੋਰ ਚੀਜ਼ ਕਰ, ਵਰਨਾ ਕੋਈ ਇਹਨਾਂ ਦਾ ਕੁਛ ਹੋਰ ਪ੍ਰੋਬਲਮ ਵੀ ਹੁੰਦੀ ਹੈ, ਉਹ ਵੀ ਜੋ ਹੈਗਾ ਉਹ ਗੱਲਬਾਤ ਹੋ ਜਾਂਦੀ ਹੈ, ਤਾਂ ਫਿਰ ਉਹਦਾ ਇੱਕ ਜੋ ਗੈਪ ਹੁੰਦੀ ਹੈ ਪੁਲਿਸ ਔਰ ਪਬਲਿਕ ਦੇ ਵਿੱਚ ਦੀ, ਉਹ ਘੱਟ ਜਾਂਦੀ ਹੈ ਜੀ।
ਜੇ ਓਵਰਆਲ ਦੇਖਿਆ ਜਾਵੇ ਤਾਂ ਜਿੰਨੀ ਅੱਜ ਸਰਚ ਚੱਲਦੀ ਪਈ, ਇਹਦੇ 'ਚ ਕੀ ਕੀ ਕਾਰਵਾਈ ਕੀਤੀ ਗਈ ਜਾਂ ਕੁਝ ਰਿਕਵਰ ਹੋਇਆ?
ਬਿਲਕੁਲ ਜੀ, ਅਭੀ ਤੱਕ ਜੋ ਹਾਲੇ ਵੀ ਉਹ ਔਨਗੋਇੰਗ ਪ੍ਰੋਸੈਸ ਹੈਗਾ। ਇੱਥੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਜੀ, ਕੁਝ ਰਿਕਵਰੀਜ਼ ਹੈਗੀ ਆ ਇੰਜੈਕਸ਼ਨਸ ਵਗੈਰਾ ਦੀ। ਇਸੇ ਤਰ੍ਹਾਂ ਜੋ ਹੈਗਾ ਆਪਣੇ ਦੂਜੇ ਪੁਲਿਸ ਸਟੇਸ਼ਨਸ ਦੇ ਲਿਮਿਟ ਦੇ ਵਿੱਚ ਹੈਰੋਇਨ ਦੀ ਵੀ ਰਿਕਵਰੀ ਹੈਗੀ ਆ, ਨਾਲੇ ਜੋ ਇੱਕ ਐਕਸਾਈਜ਼ ਦੀ ਵੀ ਰਿਕਵਰੀਜ਼ ਨੇ ਔਰ ਜੋ ਪ੍ਰੋਕਲੇਮਡ ਅਫੈਂਡਰਸ ਜਿਨ੍ਹਾਂ ਨੂੰ ਆਪਾਂ ਭਗੌੜਾ ਕਹਿੰਦੇ ਆ, ਉਹਨਾਂ ਦੇ ਜਿਨ੍ਹਾਂ ਨੂੰ ਆਪਾਂ ਲੱਭਦੇ ਆ, ਜਿਹਨਾਂ ਨੂੰ ਅਰੈਸਟ ਕਰਨਾ ਬਾਕੀ ਰਹਿੰਦਾ ਹੈ ਕਿ ਉਹ ਵੀ ਜੋ ਹੈਗੇ ਡਿਊਰਿੰਗ ਦਿਸ ਸਰਚ ਆਪਾਂ ਨੂੰ ਬੰਦੇ ਲੱਭੇ ਹੋਏ ਨੇ, ਉਹਨਾਂ ਦੇ ਵੀ ਜੋ ਅਰੈਸਟ ਉਹ ਜੋ ਹੈ ਚਲਤੀ ਹੈ ਜੀ।
ਜਿੱਥੇ ਤੁਸੀਂ ਖੜੇ ਹੋ, ਇੱਥੇ ਕੋਈ
ਨਹੀਂ, ਅਰੈਸਟ ਹਲੇ ਨਹੀਂ ਹੈ, ਅਰੈਸਟ ਨਹੀਂ ਹੈਗੀ ਹੈ, ਲੇਕਿਨ ਘਰ ਤੋਂ ਇਹ ਜੋ ਹੈਗਾ ਬਰਾਮਦ ਹੈਗੀ, ਉਹਨਾਂ ਨੂੰ ਆਪਾਂ ਵੈਰੀਫਾਈ ਕਰ ਰਹੇ ਜੀ। Thank you.
SSP Batala ਅਤੇ ਹੋਰ ਅਧਿਕਾਰੀ ਮੌਜੂਦ ਨੇ, ਸਰਚ ਚੱਲਦੀ ਪਈ। ਆਖਦੇ ਨੇ ਕਿ ਇਸ ਸਰਚ ਦੇ ਨਾਲ ਜਿੱਥੇ ਲੋਕਾਂ ਦੇ ਵਿੱਚ ਇੱਕ ਜਾਗਰੂਕਤਾ ਫੈਲਦੀ ਹੈ, ਉੱਥੇ ਲੋਕਾਂ ਦਾ ਸਾਥ ਵੀ ਮਿਲਦਾ ਹੈ। ਸਰਚ ਦੌਰਾਨ ਜਿੱਥੇ ਕੁਝ ਨਗਦੀ ਮਿਲੀ, ਸਰਿੰਜਾਂ ਮਿਲੀਆਂ, ਕਹਿੰਦੇ ਨੇ ਕਿ ਉਹ ਵੈਰੀਫਾਈ ਕਰਾਂਗੇ ਕਿ ਨਗਦੀ ਡਰੱਗ ਮਨੀ ਹੈ ਕਿ ਜਾਂ ਕੁਝ ਹੋਰ ਹੈ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।